ਲੋਕੀ ਤੱਕ ਲੈਂਦੇ ਐ ਗੁਨਾਹ ਮੇਰੇ, ਤੇ ਪੀਰਾ ਮੈਂ ਤੱਕਦਾ ਰਹਿਮਤਾਂ ਤੇਰੀਆਂ, ਤੇ ਸਾਈਆਂ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਬਹੁਤ ਮੌਜ ਹੈ ਜੀ, ਸਰਕਾਰ ਹਾਜ਼ਰ ਨਾਜ਼ਰ ਨੇ, ਸਖੀ ਸਰਵਰ ਲੱਖਦਾਤਾ ਲਾਲਾਂ ਵਾਲੀ ਸਰਕਾਰ ਔਰ ਬਾਬਾ ਹੈਦਰ ਸ਼ੇਖ। ਜੇ ਤੁਹਾਡੇ ਮਨ 'ਚ ਵਿਸ਼ਵਾਸ ਹੈ, ਕਿਸੇ ਗੁਰੂ ਪੀਰ ਨੂੰ ਮੰਨ ਲਓ, ਕਿਸੇ ਦੇਵੀ ਦੇਵਤੇ ਨੂੰ ਮੰਨ ਲਓ, ਉਹ ਤੁਹਾਡੇ ਘਰ 'ਚ ਹੀ ਬੈਠਾ ਹੈ।
ਤੇ ਅੱਜ ਸਾਲਾਨਾ ਦੀਵਾਨ ਇੱਥੇ ਪੀਰਖਾਨੇ ਲੱਗਿਆ ਹੋਇਆ ਹੈ। ਦੂਰ ਦੂਰ ਤੋਂ ਸੰਗਤਾਂ ਇੱਥੇ ਆ ਰਹੀਆਂ ਨੇ ਪੀਰਖਾਨੇ। ਜਿਹੜੇ ਵੀ ਸੰਗਤ ਇੱਥੇ ਆ ਰਹੀ ਹੈ, ਪੀਰ ਉਹਨਾਂ ਦਾ ਭਲਾ ਕਰ ਰਿਹਾ ਹੈ।
ਕਹਿੰਦਾ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਦੇਖ ਮੰਗ ਕੇ। ਕਿਉਂਕਿ ਮੰਗਣ ਦਾ ਇੱਕ ਢੰਗ ਹੁੰਦਾ ਹੈ, ਹਰ ਇੱਕ ਬੰਦੇ ਤੋਂ ਮੰਗਿਆ ਵੀ ਨਹੀਂ ਜਾਂਦਾ। ਕਹਿੰਦਾ ਜੇ ਤੈਨੂੰ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ, ਮੈਂ ਤੈਨੂੰ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ, ਮੱਥਾ ਟੇਕਣਾ ਨਾ ਆਵੇ ਗੁਰੂ ਪੀਰ ਕੀ ਕਰੇ।
ਸਾਡੇ ਨਾਲ ਯੋਗੇਸ਼ ਬਾਬਾ ਜੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ ਮਹਿਫਿਲ ਬਾਰੇ, ਨਾਲੇ ਪੁੱਛਦੇ ਹਾਂ ਇਸ darbar ਦੇ ਬਾਰੇ ਕਿ ਇਸ darbar ਦੀ ਮਹਿਮਾ ਕੀ ਹੈ ਤੇ ਕਿੰਨਾ ਪੁਰਾਣਾ darbar ਹੈ। ਜੈ ਸਾਈਂ ਜੀ।
ਜੈ ਹੋ ਜੀ, ਜੈ ਬਾਬਾ ਜੀ ਦੀ।
ਬਾਬਾ ਜੀ, ਅੱਜ ਮਹਿਫਲ ਲੱਗੀ ਹੈ ਇੱਥੇ, ਸੱਜੀ ਹੈ ਸਾਲਾਨਾ ਜਿਹੜੀ ਮਹਿਫਲ ਸੱਜੀ, ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਦੇਖੋ ਜੀ, ਅੱਜ darbar ਕਨੇਜਾ, ਪਿੰਡ ਕਨੇਜੇ 'ਚ ਪੀਰਖਾਨਾ ਹੈ, ਇਹਦਾ ਅੱਜ ਸਾਲਾਨਾ ਦੀਵਾਨ ਹੈ, ਸਾਲਾਨਾ ਭੰਡਾਰਾ ਹੈ। ਸਾਲ ਬਾਅਦ ਆਉਂਦਾ ਜੀ, ਜਿਵੇਂ ਤਾਂ ਆਪਾਂ ਐਨੀਵਰਸਰੀ ਮਨਾਉਂਦੇ ਹਾਂ, ਉਵੇਂ ਆਪਾਂ ਪੀਰਖਾਨੇ ਦੀ ਐਨੀਵਰਸਰੀ ਮਨਾ ਰਹੇ ਹਾਂ ਅੱਜ, ਸਾਲਾਨਾ ਭੰਡਾਰਾ। ਬਹੁਤ ਮੌਜ ਹੈ ਜੀ, ਸਰਕਾਰ ਹਾਜ਼ਰ ਨਾਜ਼ਰ ਨੇ, ਸਖੀ ਸਰਵਰ ਲੱਖਦਾਤਾ ਲਾਲਾਂ ਵਾਲੀ ਸਰਕਾਰ ਔਰ ਬਾਬਾ ਹੈਦਰ ਸ਼ੇਖ ਸਦਰੁਦੀਨ ਮਲੇਰਕੋਟਲੇ ਰਹਿਮਤੁੱਲਾਹ ਅਲੈਹ ਮਲੇਰਕੋਟਲੇ ਵਾਲੀ ਸਰਕਾਰ, ਦੋਨੇ ਹਾਜ਼ਰ ਨਾਜ਼ਰ ਨੇ ਜੀ ਅੱਜ darbar ਤੇ। ਵੈਸੇ ਵੀ 24 ਘੰਟੇ ਹਾਜ਼ਰ ਨਾਜ਼ਰ ਨੇ। ਅੱਜ ਬਹੁਤ ਵੱਡਾ ਪਹਿਰਾ ਸਰਕਾਰ ਦਾ ਇੱਥੇ ਲੱਗਾ ਹੋਇਆ ਜੀ। ਦੂਰ ਦੂਰ ਤੋਂ ਸੰਗਤ ਆਈ ਹੈ, ਸਾਨੂੰ ਪਤਾ ਹੀ ਨਹੀਂ ਕਿਹੜੇ ਸ਼ਹਿਰ ਤੋਂ ਆਈ ਹੈ, ਕਿਹੜੇ ਸਟੇਟ ਤੋਂ ਆਈ ਹੈ ਜੀ। ਸੰਗਤ ਆ ਰਹੀ ਹੈ ਜੀ, ਬਾਬਾ ਜੀ ਦਾ ਰੰਗ ਦੇਖ ਰਹੀ ਹੈ ਜੀ।
ਅੱਜ ਮੀਨਸ ਇਸ ਵਾਰੀ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਸੰਗਤ ਵਾਸਤੇ, ਜਿਹੜੀ ਸੰਗਤ ਨੂੰ ਮੁਸੀਬਤ ਨਾ ਆਵੇ, ਮੀਨਸ ਪਰੇਸ਼ਾਨੀ ਨਾ ਹੋਵੇ ਕੋਈ ਸੰਗਤ ਨੂੰ?
ਦੇਖੋ ਜੀ, ਇੱਕ ਤਾਂ ਪੁਲਿਸ ਦਾ ਖਾਸ ਪ੍ਰਬੰਧ ਹੈ, ਜਿਹੜੇ ਆਪਾਂ ਕਹਿ ਕੇ ਆਏ ਸੀਗੇ ਵੀ ਭਈ ਦਰਖਾਸਤ ਦੇ ਕੇ ਆਏ ਸੀ ਵੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਆਉਣ ਜਾਣ 'ਚ ਪ੍ਰੋਬਲਮ ਨਾ ਆਵੇ, ਥੋੜ੍ਹੀ ਸਿਕਿਉਰਿਟੀ ਸਾਨੂੰ ਦੇ ਦਿੱਤੀ ਜਾਵੇ। ਸੀਪੀ ਸਾਹਿਬ ਵੱਲੋਂ ਉਹ ਆਈ ਹੈ ਜੀ, ਸਿਕਿਉਰਿਟੀ ਆਈ ਹੈ, ਪ੍ਰੋਪਰ ਅਰੇਂਜਮੈਂਟ ਖਾਣ ਪੀਣ ਦਾ ਪ੍ਰੋਪਰ ਹੈ ਜੀ, ਸਾਰੇ ਸੇਵਾਦਾਰ ਲੱਗੇ ਜੀ, ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆ ਰਹੀ। ਡੈਕੋਰੇਸ਼ਨ ਦਾ ਇਸ ਵਾਰੀ ਬਹੁਤ ਵਧੀਆ ਪ੍ਰਬੰਧ ਹੋਇਆ ਜੀ, ਇਹ ਸਰਕਾਰ ਦਾ ਮੇਲਾ ਭਰਿਆ ਜੀ ਇਸ ਕਰਕੇ।
ਤੇ ਮੀਨਸ ਅੱਜ ਕੇਕ ਤੇ ਅੱਜ ਯਾਨੀ ਕਿ ਕੇਕ ਕਟਿੰਗ ਸੈਰੇਮਨੀ ਵੀ ਹੋਏਗੀ ਇੱਥੇ, ਮੀਨਸ ਜਦੋਂ ਕੋਈ ਸਾਲਾਨਾ ਬਰਸੀ ਹੈ ਨਾ, ਤੇ ਫਿਰ ਉਹ ਕੇਕ ਕਟਿੰਗ ਵੀ ਹੋਏਗੀ ਇਹਦੇ ਵਿੱਚ ਅੱਜ।
ਹਾਂਜੀ ਹਾਂਜੀ ਹਾਂਜੀ, ਕੇਕ ਆਇਆ ਪਿਆ ਜੀ, ਬਸ ਅਸੀਂ ਵੇਟ ਕਰ ਰਹੇ ਹਾਂ ਸਾਡੇ ਗੁਰੂ ਜੀ ਹੁਕਮ ਕਰਨ। ਬਾਬਾ ਰੁਲਦੂ ਰਾਮ ਜੀ ਮਲੋਟ ਤੋਂ ਆਏ ਨੇ, ਸਾਡੇ ਗੁਰੂ ਜੀ ਨੇ ਜੀ, ਬਸ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ ਹੁਕਮ ਦੀ। ਜਿਵੇਂ ਉਹਨਾਂ ਦਾ ਹੁਕਮ ਆਊਗਾ ਕੇਕ ਕੱਟਾਂਗੇ ਜੀ, ਉਹਨਾਂ ਦੇ ਹੱਥੋਂ ਹੀ ਕਟਾਉਣਾ ਜੀ ਕੇਕ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਆਪਣਾ ਮੀਡੀਆ ਰਾਹੀਂ ਦੇਖ ਰਹੀ ਹੈ, ਆਪਾਂ ਨੂੰ ਦਰਸ਼ਨ ਕਰ ਰਹੀ ਹੈ, ਇਸ darbar ਦੇ ਦਰਸ਼ਨ ਕਰ ਰਹੀ ਹੈ?
ਦੇਖੋ ਜੀ, ਸੰਗਤ ਨੂੰ ਇੱਕੋ ਮੈਸੇਜ ਹੈ, ਕਿ ਧੰਨੇ ਜੱਟ ਨੇ ਪੱਥਰ 'ਚੋਂ ਰੱਬ ਪਾਇਆ ਸੀ।
ਬਿਲਕੁਲ ਜੀ।
ਜੇ ਤੁਹਾਡੇ ਮਨ 'ਚ ਵਿਸ਼ਵਾਸ ਹੈ, ਕਿਸੇ ਗੁਰੂ ਪੀਰ ਨੂੰ ਮੰਨ ਲਓ, ਕਿਸੇ ਦੇਵੀ ਦੇਵਤੇ ਨੂੰ ਮੰਨ ਲਓ, ਉਹ ਤੁਹਾਡੇ ਘਰ 'ਚ ਹੀ ਬੈਠਾ ਹੈ। ਜੇ ਤੁਹਾਡੇ ਮਨ 'ਚ ਵਿਸ਼ਵਾਸ ਨਹੀਂ, ਜਿੱਥੇ ਮਰਜ਼ੀ ਭੱਜ ਲਓ ਜੀ, ਉਹ ਕਿਤੇ ਨਹੀਂ ਲੱਭਣਾ। ਸੰਗਤ ਨੂੰ ਇਹੀ ਮੈਸੇਜ ਹੈ, ਸਾਫ਼ ਮਨ ਨਾਲ, ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ, ਗੁਰੂ ਲੜ ਲੱਗ ਕੇ ਕਿਸੇ ਨਾ ਕਿਸੇ ਪੀਰ ਪੈਗੰਬਰ ਨਾਲ, ਕਿਸੇ ਦੇਵੀ ਦੇਵਤੇ ਨਾਲ ਮਨ ਜੋੜੋ, ਇਸ਼ਕ ਜੋੜੋ, ਬੇੜੇ ਪਾਰ ਹੋ ਜਾਂਦੇ ਆ ਜੀ। ਹੋਰ ਜ਼ਿੰਦਗੀ ਜੀਣ ਦਾ ਦੂਜਾ ਤਰੀਕਾ ਹੀ ਨਹੀਂ ਹੈਗਾ ਜੀ ਕੋਈ। ਸੌਖੀ ਜ਼ਿੰਦਗੀ ਜੀਣ ਦਾ, ਵਧੀਆ ਜ਼ਿੰਦਗੀ ਜੀਣ ਦਾ ਹੋਰ ਦੂਜਾ ਕੋਈ ਤਰੀਕਾ ਨਹੀਂ ਹੈਗਾ। ਇੱਕੋ ਤਰੀਕਾ, ਇੱਕ ਪਾਕ ਪਵਿੱਤਰ ਪਹੁੰਚੇ ਹੋਏ ਗੁਰੂ ਹੋਣ, ਉਹਨਾਂ ਦੇ ਚਰਨੀ ਲੱਗੇ ਹੋਵੋ ਔਰ ਇੱਕ ਕਿਸੇ ਨਾ ਕਿਸੇ ਦੇਵੀ ਦੇਵਤੇ ਜਾਂ ਕਿਸੇ ਪੀਰ ਪੈਗੰਬਰ ਦੇ, ਕਿਸੇ ਗੁਰੂ ਦੇ ਨਾਲ ਇਸ਼ਕ ਪਾਇਆ ਹੋਵੇ, ਮਨ ਜੋੜਿਆ ਹੋਵੇ। ਆਹੀ ਮੈਸੇਜ ਹੈ ਜੀ, ਹਰ ਵਾਰੀ ਦਿੰਦੇ ਆ, ਅੱਜ ਵੀ ਇਹੀ ਮੈਸੇਜ ਹੈ।
ਤੇ darbar ਤੇ ਲੈ ਕੇ ਆਏ ਹਾਂ, ਜਿੱਥੇ ਕਿ ਜਿਹੜੀ ਸਾਲਾਨਾ ਮਹਿਫਲ ਸਜਾਈ ਜਾਂਦੀ ਹੈ ਤੇ ਸਾਡੇ ਨਾਲ ਅੱਜ ਭਾਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ ਤੇ ਕਿੱਦਾਂ ਦਾ ਲੱਗਦਾ ਇੱਥੇ ਆ ਕੇ। ਜੈ ਸਾਈਂ ਜੀ।
ਬੋਲ ਸੱਚੇ darbar ਕੀ ਜੈ। ਇੱਥੇ ਬਹੁਤ ਸਮੇਂ ਤੋਂ ਆਏ ਵੀਰਵਾਰ ਚੌਂਕੀ ਲੱਗਦੀ ਹੈ ਪੀਰਖਾਨੇ ਤੇ ਸਾਲਾਨਾ ਦੀਵਾਨ ਲੱਗਦਾ ਹੈ ਤੇ ਅੱਜ ਸਾਲਾਨਾ ਦੀਵਾਨ ਇੱਥੇ ਪੀਰਖਾਨੇ ਲੱਗਿਆ ਹੋਇਆ ਹੈ। ਦੂਰ ਦੂਰ ਤੋਂ ਸੰਗਤਾਂ ਇੱਥੇ ਆ ਰਹੀਆਂ ਨੇ ਪੀਰਖਾਨੇ। ਜਿਹੜੀ ਵੀ ਸੰਗਤ ਇੱਥੇ ਆ ਰਹੀ ਹੈ, ਪੀਰ ਉਹਨਾਂ ਦਾ ਭਲਾ ਕਰ ਰਿਹਾ ਹੈ। ਤੇ ਮੈਂ ਤੁਹਾਡਾ ਬਾਬਾ ਅਲੀ ਦੀਨ ਭੁੱਚੋ ਮੰਡੀ ਤੋਂ ਹੈ, ਇੱਥੇ ਗੁਣਗਾਨ ਕਰਨ ਵਾਸਤੇ ਆਏ ਹੋਏ ਹਾਂ ਜੀ। ਇੱਥੇ ਬਾਬਾ ਰੁਲਦੂ ਰਾਮ ਜੀ ਮਲੋਟ ਤੋਂ ਪਹੁੰਚੇ ਹੋਏ ਨੇ ਤੇ ਜਿਹੜੇ ਸਾਡੇ ਇੱਥੋਂ ਬਾਬੇ ਨੇ ਗੱਦੀਦਾਰ, ਉਹ ਇੱਥੇ ਮੌਜੂਦ ਨੇ। ਸਾਰੀ ਸੰਗਤ ਇੱਥੇ ਮਨਜ਼ੂਰ ਹੈ ਤੇ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ, ਸਭ ਦੇ ਬੇੜੇ ਪਾਰ ਹੁੰਦੇ ਨੇ। ਸਾਰੇ ਸੰਗਤ ਇੱਥੇ ਆਉਂਦੀ ਹੈ, ਸਭ ਦੇ ਬੇੜੇ ਪਾਰ ਹੈ, ਲੰਗਰ ਚੱਲਦਾ ਹੈ ਤੇ ਦੂਰੋਂ ਦੂਰੋਂ ਜਿੰਨੀ ਵੀ ਸੰਗਤ ਆਉਂਦੀ ਹੈ, ਸਭ ਦੇ ਬੇੜੇ ਪਾਰ ਹੁੰਦੇ ਨੇ। ਬੋਲ ਸੱਚੇ darbar ਕੀ ਜੈ।
ਬਾਈ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਮਹਿਫਿਲ ਦੇ ਵਿੱਚ ਤੇ ਕੁਝ ਦੋ ਬੋਲ ਸੁਣਾਓ ਸਾਨੂੰ ਬਾਬਾ ਜੀ ਦੀ ਉਸਤਤ ਦੇ ਵਿੱਚ, ਕੁਝ ਦੋ ਬੋਲ ਸੁਣਾਓ।
ਤੁਹਾਨੂੰ ਇੱਕ ਸ਼ੇਰ ਸੁਣਾ ਦਿੰਦਾ। ਇੱਕ ਤੂੰ ਨਾ ਕਰੇ ਤਾਂ ਹੋਰ ਕਰੇ ਕਿਹੜਾ, ਤੇ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ। ਲੋਕੀ ਤੱਕ ਲੈਂਦੇ ਐ ਗੁਨਾਹ ਮੇਰੇ, ਤੇ ਪੀਰਾਂ ਮੈਂ ਤੱਕਦਾ ਰਹਿਮਤਾਂ ਤੇਰੀਆਂ, ਤੇ ਸਾਈਆਂ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਜੈ ਹੋ।
ਬਹੁਤ ਸੋਹਣਾ ਸ਼ੇਰ, ਯਾਨੀ ਕਿ ਅੰਦਰ ਤੱਕ ਕੀਲਦਾ ਜਾਂਦਾ ਹੈ ਨਾ ਵੀ ਉਹ ਬਾਬਾ ਜੀ ਦੀ ਉਸਤਤ ਦੇ ਵਿੱਚ। ਤੇ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋ, ਮੀਨਸ ਅੱਜ ਪਹੁੰਚੇ ਹੋ ਇੱਥੇ darbar ਦੇ ਉੱਤੇ?
ਬੋਲ ਸੱਚੇ darbar ਕੀ ਜੈ। ਮੈਂ ਆਏ ਵੀਰਵਾਰ ਹੀ ਆਉਣਾ ਜੀ ਉਰੇ ਬਾਬਾ ਜੀ ਦੇ darbar ਤੇ ਹਾਜ਼ਰੀ ਭਰਦੇ ਹਾਂ ਅਸੀਂ, ਜਸ ਕਰਦੇ ਹਾਂ ਬਾਬਾ ਜੀ ਦਾ। ਆਏ ਵੀਰਵਾਰ ਚੌਂਕੀ ਲੱਗਦੀ ਹੈ, ਲੰਗਰ ਅਤੁੱਟ ਵਰਤਦਾ ਉਰੇ। ਸੰਗਤ ਦੂਰ ਦੂਰ ਤੋਂ ਆਉਂਦੀ ਹੈ। ਜਿਹੜੀ ਦੂਰ ਦੂਰ ਤੋਂ ਸੰਗਤ ਆਉਂਦੀ ਹੈ ਬਾਬਾ ਜੀ ਦੇ darbar 'ਚ, ਉਹਨਾਂ ਦੇ ਸਭ ਦੇ ਬੇੜੇ ਪਾਰ ਹੁੰਦੇ ਆ। ਜਦੋਂ ਇੱਕ ਦੂਜੇ ਦੇ ਬੇੜੇ ਪਾਰ ਹੋ ਜਾਂਦਾ, ਫਿਰ ਇੱਕ ਦੂਜੇ ਨੂੰ ਨਾਲ ਖਿੱਚ ਕੇ ਲੈ ਕੇ ਆਉਂਦਾ। ਤੇ ਇੱਥੇ ਬਾਬਾ ਜਗੇਸ਼ ਜੀ, ਉਹਨਾਂ ਦੇ ਫਾਦਰ ਨੇਮ ਕਪੂਰ ਸਾਹਿਬ ਸਾਡੇ। ਬਾਕੀ ਅੱਜ ਸਾਲਾਨਾ ਮੇਲਾ ਗਾ, ਬਾਬਾ ਜੀ ਦਾ ਮੇਲਾ, ਤੇ ਅੱਜ ਉਹਨਾਂ ਦੇ ਗੁਰੂ ਜੀ ਆਏ ਹੋਏ ਨੇ, ਬਾਬਾ ਰੁਲਦੂ ਰਾਮ ਜੀ।
ਮਲੋਟ ਵਾਲੀ ਗੱਦੀ ਤੋਂ, ਤੇ ਅੱਜ ਉਹਨਾਂ ਦੇ ਚੇਲਾ ਹੀ ਬਣੇ ਨੇ। ਤੇ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੈ, ਉਹਨਾਂ ਦੇ ਗੁਰੂ ਜੀ ਦੀ ਵੀ ਬਹੁਤ ਕਿਰਪਾ ਇਹਨਾਂ ਤੇ, ਜਗੇਸ਼ ਬਾਬਾ ਜੀ ਤੇ। ਤੇ ਬਾਕੀ ਜਿੰਨੀ ਵੀ ਸੰਗਤ ਦੂਰ ਦੂਰ ਤੋਂ ਆਉਂਦੀ ਆ, ਸਭ ਦੇ ਬੇੜੇ ਪਾਰ ਹੁੰਦੇ ਨੇ। ਕੋਈ ਐ ਨਹੀਂ ਵੀ ਕੋਈ ਖਾਲੀ ਜਾਂਦਾ ਉਰੋਂ। ਕਹਿੰਦਾ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਦੇਖ ਮੰਗ ਕੇ। ਕਿਉਂਕਿ ਮੰਗਣ ਦਾ ਇੱਕ ਢੰਗ ਹੁੰਦਾ ਹੈ, ਹਰ ਇੱਕ ਬੰਦੇ ਤੋਂ ਮੰਗਿਆ ਵੀ ਨਹੀਂ ਜਾਂਦਾ। ਕਹਿੰਦਾ ਜੇ ਤੈਨੂੰ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ, ਮੈਂ ਤੈਨੂੰ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ, ਮੱਥਾ ਟੇਕਣਾ ਨਾ ਆਵੇ ਗੁਰੂ ਪੀਰ ਕੀ ਕਰੇ। ਜਿਹੜਾ ਨੀਵਾਂ ਹੋ ਕੇ ਮੰਗ ਗਿਆ ਗੁਰੂਆਂ ਪੀਰਾਂ ਤੋਂ, ਬਾਬਾ ਹੈਦਰ ਸ਼ੇਖ ਤੋਂ, ਲੱਖਦਾਤਾ ਸਰਕਾਰ ਤੋਂ, ਤੇ ਉਹਦੇ ਬੇੜੇ ਹਮੇਸ਼ਾ ਪਾਰ ਹੋ ਜਾਂਦੇ। ਬਾਕੀ ਲੰਗਰ ਚੱਲ ਰਿਹਾ ਬਾਬਾ ਜੀ ਦਾ, ਸੰਗਤ ਦੂਰ ਦੂਰ ਤੋਂ ਆਈ ਤੇ ਮੇਲਾ ਲੱਗਿਆ, ਤੇ ਅੱਜ ਹੁਣ ਬਸ ਮੇਲਾ ਸਟਾਰਟ ਹੋ ਜਾਣਾ ਤੇ ਰੌਣਕਾਂ ਲੱਗ ਜਾਣੀਆਂ। ਬੋਲੋ ਸੱਚੇ ਦਰਬਾਰ ਕੀ ਜੈ।